ਜ਼ਿਲ੍ਹਿਆਂ ਦੇ ਵਿੱਚ ਜੋ ਅੱਜ ਮੋਟਰ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਸੱਤ ਪਚਵੰਜਾ ਦੇ ਉੱਤੇ ਕਿਹੜਾ ਸਾਇਰਨ ਵਜਾ ਦਿੱਤਾ ਗਿਆ। ਤੁਸੀਂ ਦੇਖ ਰਹੇ ਹੋ ਅਲੱਗ-ਅਲੱਗ ਜਲੰਧਰ ਦੇ ਅਲੱਗ-ਅਲੱਗ ਏਰੀਆ ਦੇ ਵਿੱਚ ਜਿਹੜਾ ਸਾਇਰਨ ਹੈ ਉਹ ਵਜਾ ਦਿੱਤਾ ਗਿਆ, ਜਿਸ ਦੇ ਵਿੱਚ ਅਸੀਂ ਇਸ ਟਾਈਮ ਖੜੇ ਹਾਂ ਜਲੰਧਰ ਦੇ
ਆਹ ਸਾਇਰਨ ਦੀ ਆਵਾਜ਼ ਤੁਸੀਂ ਸੁਣ ਰਹੇ ਹੋ, ਇਸ ਨੂੰ ਅਤੀ ਜ਼ਰੂਰੀ ਸਮਝੋ ਅਤੇ ਇਸ ਨੂੰ ਫੋਲੋ ਕਰੋ ਜੀ। ਇਹ ਸਾਇਰਨ ਤੁਸੀਂ ਜੋ ਸੁਣ ਰਹੇ ਹੋ, ਇਹ ਬਹੁਤ ਅਤੀ ਜ਼ਰੂਰੀ ਹੈ ਜੀ। ਆਪਣੇ ਘਰਾਂ ਦੀਆਂ ਲਾਈਟਾਂ ਨੂੰ ਬੰਦ ਰੱਖੋ ਜੀ। ਆਪਣੇ ਘਰਾਂ ਦੇ ਅੰਦਰ ਤੇ ਆਪਣੇ ਬਾਹਰ ਦੀਆਂ ਲਾਈਟਾਂ ਨੂੰ ਬੰਦ ਰੱਖੋ ਜੀ। ਆਹ ਸਾਇਰਨ
ਦੇ ਵੀਹ ਜ਼ਿਲ੍ਹਿਆਂ ਦੇ ਵਿੱਚ ਜੋ ਅੱਜ ਮੋਕ ਡਰਿਲ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਸੱਤ ਪਚਵੰਜਾ ਦੇ ਉੱਤੇ ਕਿਹੜਾ ਸਾਇਰਨ ਵਜਾ ਦਿੱਤਾ ਗਿਆ। ਤੁਸੀਂ ਦੇਖ ਰਹੇ ਹੋ ਅਲੱਗ-ਅਲੱਗ ਜਲੰਧਰ ਦੇ ਅਲੱਗ-ਅਲੱਗ ਏਰੀਆ ਦੇ ਵਿੱਚ ਕਿਹੜਾ ਸਾਇਰਨ ਹੈ ਉਹ ਵਜਾ ਦਿੱਤਾ ਗਿਆ, ਜਿਸ ਦੇ ਵਿੱਚ ਅਸੀਂ ਇਸ ਟਾਈਮ ਖੜੇ ਹਾਂ ਜਲੰਧਰ ਦੇ ਕਿਸ਼ਨਪੁਰਾ ਚੌਂਕ ਦੇ ਵਿੱਚ, ਕਿੱਥੇ ਗੁਰੂ ਰ- ਰਵਿਦਾਸ ਸਕੂਲ ਮ- ਸਰਕਾਰੀ ਸੈਕੰਡਰੀ ਸਕੂਲ ਹੈ, ਜਿਸ ਦੇ ਵਿੱਚ ਉਹ ਸਾਇਰਨ ਕਿਹੜਾ ਤੁਸੀਂ ਦੇਖ ਰਹੇ ਹੋ, ਸੁਣ ਰਹੇ ਹੋ, ਇਹ ਸਾਇਰਨ ਹੈ ਕਿਹੜਾ ਵੱਜ ਤੇ ਕੁਛ ਹੀ ਦੇਰ ਦੇ ਵਿੱਚ ਬਲੈਕ ਆਊਟ ਹੋ ਜਾਏਗਾ। ਅਸੀਂ ਇਸ ਬਾਰੇ ਪੁਲਿਸ ਮੁਲਾਜ਼ਮ ਹੈ, ਇਹਨਾਂ ਨੂੰ ਪੁੱਛਦੇ ਹਾਂ ਕਿੰਨੇ ਸਮੇਂ ਤੱਕ ਕਿਹੜਾ ਸਾਇਲੈਂਟ ਦਾ ਟਾਈਮ ਕਿੰਨੇ ਵਜੇ ਸਮੇਂ ਤੱਕ ਦਿੱਤਾ ਗਿਆ, ਕਿੰਨੇ ਸਮੇਂ ਤੱਕ ਵਜਾਣਾ ਹੈ?
ਇਹ ਸਰ ਦੋ ਮਿੰਟ ਵਜਾਉਣਾ ਮੈਂ ਹੁਣ ਤੇ ਦੋ ਮਿੰਟ ਨੌ ਵਜੇ।
ਅੱਛਾ ਜੀ, ਕਿੰਨੇ ਵਜੇ? ਪੂਰੇ ਅੱਠ ਵਜੇ ਦਾ ਟਾਈਮ ਦਿੱਤਾ ਗਿਆ ਸੀ, ਸੱਤ ਪਚਵੰਜਾ ਤੇ ਟਾਈਮ ਦਿੱਤਾ ਗਿਆ ਸੀ, ਦੋ ਮਿੰਟ ਵਜਾਣਾ ਹੈਗਾ।
ਇਹ ਸਰ ਸੱਤ ਪਚਵੰਜਾ। ਹਾਂਜੀ, ਦੋ ਮਿੰਟ।
ਹੋਰ ਕੀ ਹਦਾਇਤਾਂ ਦਿੱਤੀ ਹੈਗੀ? ਕੋਈ ਸ- ਹੋਰ ਵੀ ਹਦਾਇਤ ਦਿੱਤੀ ਗਈ ਹੈ ਕੋਈ ਤੁਹਾਨੂੰ?
ਨਹੀਂ ਸਰ, ਹਾਲੇ
ਤੁਸੀਂ ਦੇਖੋ, ਦੋ ਮਿੰਟ ਹੋ ਚੁੱਕੇ ਨੇ, ਪੂਰਾ ਸਾਇਲੈਂਟ ਵੱਜ ਚੁੱਕਾ ਹੈ। ਕੁਛ ਹੀ ਦੇਰ ਬਾਅਦ ਹੁਣ ਬਲੈਕ ਆਊਟ ਹੋ ਜਾਏਗਾ। ਅਲੱਗ-ਅਲੱਗ ਜਲੰਧਰ ਦੀਆਂ ਅਲੱਗ-ਅਲੱਗ ਜਗ੍ਹਾ ਦੇ ਉੱਤੇ ਕਿਹੜੇ ਸਾਇਲੈਂਟ ਵੱਜੇ ਨੇ ਤੇ ਲੋਕ ਸਾਡੇ ਨਾਲ ਆਪਾਂ ਗੱਲ। ਬਾਈ ਜੀ, ਕਿਹੜਾ ਅੱਜ ਪੂਰੇ ਪੰਜਾਬ ਕੇ ਪੂਰੇ ਹਿੰਦੁਸਤਾਨ ਦੇ ਅਲੱਗ-ਅਲੱਗ ਸੂਬਿਆਂ ਦੇ ਵਿੱਚ ਬਲੈਕ ਮੋਡਰੇਲ ਦਾ ਹੁਕਮ ਜਾਰੀ ਕਰ ਦਿੱਤਾ ਗਿਆ। ਗੱਲ ਕਰੀਏ ਜਲੰਧਰ ਵਿੱਚ ਤੁਹਾਡੀ ਸੇਵਾ ਕਿਹੜੀ ਲਗਾਈ ਗਈ ਹੈ ਸਾਇਲੈਂਟ ਦੀ?
ਮੈਂ ਸਿਵਲ ਡਿਫੈਂਸ ਵੱਲੋਂ ਸਾਡੀ ਸੇਵਾ ਲੱਗੀ ਹੈ ਜੀ। ਮੇਰਾ ਨਾਮ ਗੁਰਪ੍ਰੀਤ ਸਿੰਘ ਆ। ਤੇ ਇਹ ਤੇ ਦੇਖੋ, ਦੇਸ਼ ਦਾ ਸਾਥ ਸਾਰੀ ਜਨਤਾ ਨੂੰ ਦੇਣਾ ਚਾਹੀਦਾ। ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਦੇਖੋ, ਅਸੀਂ ਤੇ ਰਿਹਰਸਲ ਕਰ ਰਹੇ ਹਾਂ। ਜੇ ਰਿਹਰਸਲ ਕੱਲ੍ਹ ਨੂੰ ਕੋਈ ਮਾੜਾ ਸਮਾਂ ਸਾਡੇ ਤੇ ਆ ਜਾਂਦਾ ਤੇ ਉਹਦਾ ਸਾਨੂੰ ਅਭਿਆਸ ਤੇ ਹੋਣਾ ਜ਼ਰੂਰੀ ਹੈ ਨਾ।
ਜੀ
ਜੇ ਅਭਿਆਸ ਨਹੀਂ ਹੋਊਗਾ ਤੇ ਅਸੀਂ ਕੀ ਕਰਾਂਗੇ? ਆਪਣਾ ਬਚਾਅ ਅਸੀਂ ਕਿੱਦਾਂ ਕਰਾਂਗੇ?
ਜੀ, ਇਹ ਕਿੰਨੇ ਮਿੰਟ ਦਾ ਹੁਕਮ ਜਾਰੀ ਕੀਤਾ ਗਿਆ ਤੁਹਾਡੇ ਨਾਲ ਪੰਜਾਬ ਪੁਲਿਸ ਨੇ ਮੁਲਾਜ਼ਮ?
ਹਾਂਜੀ। ਇਹ ਤੇ ਦੇਖੋ, ਦੋ ਵਾਰੀ, ਇੱਕ ਸੱਤ ਪਚਵੰਜਾ ਤੇ ਇੱਕ ਅੱਠ ਵਜੇ, ਅਸੀਂ ਦੋ ਵਾਰੀ ਵਜਾਣਾ। ਮੁੜ ਕੇ ਅਸੀਂ ਅੱਠ ਪਚਵੰਜਾ ਤੇ ਫਿਰ ਨੌ ਵਜੇ।
ਅੱਛਾ, ਚਾਰ ਵਾਰੀ ਵਜਾਣਾ ਹੈ।
ਹਾਂ, ਚਾਰ ਵਾਰੀ ਵਜਾਣਾ ਜੀ।
ਇਸ ਦੇ ਉੱਤੇ ਤੁਹਾਨੂੰ ਕੋਈ ਹੋਰ ਵੀ ਹੁਕਮ ਜਾਰੀ ਹੋਏ ਨੇ?
ਨਹੀਂ ਸਰ, ਹਾਲੇ ਤੇ ਕੋਈ ਹੁਕਮ ਨਹੀਂ।
ਜੀ, ਠੀਕ ਹੈ।
ਹਾਂਜੀ, ਬਾਕੀ ਹੁਕਮ ਆਉਣਗੇ ਦੱਸ ਦੱਸ ਦਿਆਂਗੇ।
ਤੁਸੀਂ ਦੇਖੋ ਕਿਹੜਾ ਦੋ ਵਾਰੀ, ਇੱਕ ਸੱਤ ਪਚਵੰਜਾ ਤੇ ਕਿਹੜਾ ਸਾਇਲੈਂਟ ਵੱਜਿਆ ਜਾਣਾ, ਉਸ ਤੋਂ ਬਾਅਦ ਅੱਠ ਵਜੇ ਦੇ ਕਰੀਬ ਵਜਾਇਆ ਜਾਏਗਾ ਇਹ, ਤੇ ਫਿਰ ਇੱਕ ਅੱਠ ਪਚਵੰਜਾ ਦੇ ਉੱਤੇ ਕਿਤੋਂ ਤੇ ਨੌ ਵਜੇ ਕਿਹੜਾ ਸਾਇਲੈਂਟ ਵੱਜਿਆ ਜਾਏਗਾ, ਜਿਸ ਦੇ ਵਿੱਚ ਲੋਕ ਨੂੰ ਸਾਵਧਾਨ ਕਰ ਦਿੱਤਾ ਗਿਆ ਆਪਣੇ ਆਪਣੇ ਘਰਾਂ ਦੇ ਵਿੱਚ ਪਹੁੰਚ ਜਾਣ। ਨੇ ਕਿਹੜਾ ਹੁਣੇ ਕੁਛ ਹੀ ਦੇਰ ਦੇ ਵਿੱਚ ਕਿਹੜਾ ਬਲੈਕ ਆਊਟ ਹੋ ਜਾਣਾ, ਜਿਸ ਦੇ ਵਿੱਚ ਦੁਕਾਨਦਾਰਾਂ ਵੱਲੋਂ ਵੀ ਪੂਰਾ ਸਮਰਥਨ ਕਿਹੜਾ ਸਰਕਾਰ ਜੋ ਹੈ ਪ੍ਰਸ਼ਾਸਨ ਦਾ ਦਿੱਤਾ ਗਿਆ। ਤੁਸੀਂ ਦੇਖੋ ਕਿਹੜੇ ਪ੍ਰਸ਼ਾਸਨ ਵੱਲੋਂ ਪੂਰੀਆਂ ਦੁਕਾਨਾਂ ਕਿਹੜੀਆਂ ਬੰਦ ਕਰ ਦਿੱਤੀਆਂ ਗਈਆਂ ਤੇ ਹੁਣ ਤੁਸੀਂ ਦੇਖ ਰਹੇ ਹੋ ਹੁਣੇ ਇੱਥੇ ਲਾਈਟਾਂ ਚੱਲ ਰਹੀਆਂ ਸੀ, ਹੁਣ ਬਿਲਕੁਲ ਬਲੈਕ ਆਊਟ ਹੋ ਗਿਆ। ਅੱਠ ਵੱਜ ਚੁੱਕੇ ਨੇ, ਬਲੈਕ ਆਊਟ ਹੋ ਚੁੱਕਾ ਹੋਇਆ, ਲਾਈਟਾਂ ਬੰਦ ਹੋ ਚੁੱਕੀਆਂ, ਲੋ ਪ੍ਰਸ਼ਾਸਨ ਸੜਕਾਂ ਤੇ ਆ ਚੁੱਕਾ ਹੈ। ਤੇ ਹੁਣ ਤੁਹਾਨੂੰ ਤਸਵੀਰਾਂ ਆਪਾਂ ਅਲੱਗ-ਅਲੱਗ ਜਗ੍ਹਾ ਦੇ ਜਲੰਧਰ ਦੇ ਅਲੱਗ-ਅਲੱਗ ਏਰੀਏ ਦੀ ਦਿਖਾਵਾਂਗੇ, ਕਿੱਥੇ ਤੁਹਾਨੂੰ ਸਾਇਲੈਂਟ ਜੋ ਵੱਜਦਾ ਦਿਖਾਇਆ। ਸੱਤ ਵੱਜ ਕੇ ਪਚਵੰਜਾ ਮਿੰਟ ਤੇ ਸਟਾਰਟ ਹੁੰਦਾ ਤੇ ਅੱਠ ਵਜੇ ਤੱਕ ਕਿਹੜਾ ਸਾਇਲੈਂਟ ਆ ਦੋ ਤੋਂ ਤਿੰਨ ਵਾਰੀ ਵੱਜਦਾ। ਹੁਣ ਇਹ ਜੋ ਹੈ ਸੱਤ ਅੱਠ ਵੱਜ ਕੇ ਪਚਵੰਜਾ ਮਿੰਟ ਤੇ ਸਾਇਲੈਂਟ ਹੋਏਗਾ ਤੇ ਨੌ ਵਜੇ ਕਿਹੜਾ ਸਾਇਲੈਂਟ ਦੁਬਾਰਾ ਵਜਾਇਆ ਜਾਏਗਾ। ਉਸ ਤੋਂ ਬਾਅਦ ਨੌ ਵਜੇ ਕਿਹੜੀ ਹੈ ਲਾਈਟ ਲੋਕਾਂ ਦੀ ਆ ਜਾਏਗੀ। ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਦੁਕਾਨਾਂ ਬੰਦ ਹੈ, ਬਲੈਕ ਆਊਟ ਹੋ ਚੁੱਕਾ ਹੋਇਆ, ਸੜਕਾਂ ਦੇ ਉੱਤੇ ਬਿਲਕੁਲ ਕਾਲਾਪਨ ਛਾ ਚੁੱਕਾ ਹੋਇਆ, ਸੜਕਾਂ ਤੇ ਵਾਹੀਕਲ ਤਾਂ ਜ਼ਰੂਰ ਚੱਲਦੇ ਪਏ ਨੇ। ਤੁਸੀਂ ਦੇਖ ਰਹੇ ਹੋ, ਤੁਹਾਨੂੰ ਤਸਵੀਰਾਂ ਦਿਖਾ ਰਿਹਾ ਜਲੰਧਰ ਦੇ ਅਲੱਗ-ਅਲੱਗ ਏਰੀਏ ਦੀਆਂ, ਕਿੱਥੇ ਸਿਵਲ ਪ੍ਰਸ਼ਾਸਨ ਦੇ ਲੋਕ ਵੀ ਕਿਹੜੇ ਆਪਣੇ ਵਾਹੀਕਲਾਂ ਦੇ ਉੱਤੇ, ਗੱਡੀਆਂ ਦੇ ਉੱਤੇ ਲੋਕਾਂ ਨੂੰ ਅਵੇਅਰਨੈਸ ਕੀਤੀ ਜਾ ਰਹੀ ਹੈ, ਭਾਸ਼ਣ ਦਿੱਤਾ ਜਾ ਰਿਹਾ, ਲੋਕਾਂ ਨੂੰ ਦੱਸਿਆ ਜਾ ਰਿਹਾ ਇਹ ਜੋ ਹੈ ਆਪਣੇ ਆਪਣੇ ਘਰਾਂ ਦੇ ਵਿੱਚ ਬੈਠਣ, ਕਿਸੇ ਨੂੰ ਜ਼ਰੂਰੀ ਕੰਮ ਹੈ ਉਹੀ ਉਹ ਨਿਕਲਣ। ਕਿਹੜਾ ਇੱਕ ਘੰਟੇ ਦਾ ਮੋਟਰੇਲ ਜਲੰਧਰ ਦੇ ਵਿੱਚ ਕੀਤਾ ਗਿਆ, ਜਿਸ ਦੇ ਵਿੱਚ ਪਹਿਲੇ ਚਾਰ ਵਜੇ ਮੋਟਰੇਲ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਇਹ ਕਿਹੜੀ ਹੈ ਅੱਠ ਤੋਂ ਨੌਂ ਵਜੇ ਤੱਕ ਇੱਕ ਬਲੈਕ ਆਊਟ ਹੋ ਜਾਏਗਾ, ਜਿਸ ਦੇ ਵਿੱਚ ਤੁਸੀਂ ਮੇਰੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਮੇਰੇ ਪਿੱਛੇ ਦੀਆਂ ਤਸਵੀਰਾਂ ਕਿੱਥੇ ਬਲੈਕ ਆਊਟ ਹੋ ਚੁੱਕਾ ਹੋਇਆ। ਲੋਕ ਆਪਣੀਆਂ ਦੁਕਾਨਾਂ ਬੰਦ ਕਰਕੇ ਆਪਣੇ ਆਪਣੇ ਘਰਾਂ ਦੇ ਵਿੱਚ ਪਹੁੰਚ ਚੁੱਕੇ ਹੋਏ ਨੇ। ਤਸਵੀਰਾਂ ਤੁਹਾਨੂੰ ਦਿਖਾਉਂਦੇ ਰਵਾਂਗੇ ਇੱਦਾਂ ਹੀ ਜਲੰਧਰ ਦੀਆਂ। ਲਗਾਤਾਰ ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕਰਾਂਗੇ, ਹੋਰ ਵੀ ਜੋ ਹੈ ਜੋ ਪ੍ਰਸ਼ਾਸਨ ਦੇ ਪੁਲਿਸ ਵਰਕਰ ਆ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।